ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਦੀ ਜੋ ਇਹ ਯਾਤਰਾ ਹੈ ਬਾਬਾ ਜੀ, ਇਸ ਯਾਤਰਾ ਵਿੱਚ ਅਸੀਂ ਗੱਲ ਕਰਾਂਗੇ ਮਸਤ ਮਦਾਰੀ ਡਮਰੂ ਵਾਲੀ ਸਰਕਾਰ Mahadev ਜੀ ਦੀ, ਕਿਉਂਕਿ ਜਿਨ੍ਹਾਂ ਤੇ ਉਹ ਪ੍ਰਸੰਨ ਹੋ ਜਾਣ ਨਾ ਬਾਬਾ ਜੀ, ਦੇਖ ਲਓ ਤੁਸੀਂ, ਰਾਖਸ਼ਸ ਵੀ ਪੂਜਦੇ ਉਹਨਾਂ ਨੂੰ, ਭੂਤ ਪ੍ਰੇਤ ਵੀ ਪੂਜਦੇ ਉਹਨਾਂ ਨੂੰ, ਇਨਸਾਨ ਵੀ, ਦੇਵਤੇ ਵੀ, ਸਾਰੇ ਪੂਜਦੇ ਬਾਬਾ ਜੀ ਉਹਨਾਂ ਨੂੰ। ਕਿਉਂਕਿ ਜਦੋਂ Mahadev ਕਿਸੇ ਤੇ ਪ੍ਰਸੰਨ ਹੁੰਦੇ ਆ ਨਾ, ਤਾਂ ਉਹਨਾਂ ਦੀ ਕਿਰਪਾ ਜਿਹੜਾ ਹੈ ਰੌਲਾ ਪਾ ਕੇ ਨਹੀਂ ਆਉਂਦੀ, ਉਹਨਾਂ ਦੀ ਰਹਿਮਤਾਂ ਜਿਹੜੀਆਂ ਰੌਲਾ ਪਾ ਕੇ ਨਹੀਂ ਆਉਂਦੀਆਂ, ਉਹ ਜ਼ਿੰਦਗੀ ਵਿੱਚ ਸੰਕੇਤਾਂ ਦੇ ਰੂਪ ਵਿੱਚ ਉਤਰਦੀਆਂ ਨੇ। ਜ਼ਰਾ ਗੌਰ ਕਰਨਾ, ਅੱਜ ਇਹੀ ਗੱਲ ਕਰਨੀ ਹੈ ਇਸ ਯਾਤਰਾ 'ਚ ਕਿ ਜਦੋਂ Mahadev ਕਿਸੇ ਤੇ ਪ੍ਰਸੰਨ ਹੋ ਜਾਂਦੇ ਆ ਤੇ ਉਹ ਕਿਹੜੇ ਸੰਕੇਤ ਹੈ, ਕਿਹੜੇ ਸੰਕੇਤਾਂ ਦੇ ਰੂਪ ਵਿੱਚ ਉਹਨਾਂ ਦੀ ਰਹਿਮਤ ਜੋ ਹੈ ਸਾਡੀ ਜ਼ਿੰਦਗੀ 'ਚ ਉਤਰਦੀ ਹੈ। ਇਹ ਸੰਕੇਤ ਇੰਨੇ ਸੂਖਮ ਹੁੰਦੇ ਨੇ ਕਿ ਆਮ ਅੱਖਾਂ ਉਹਨਾਂ ਨੂੰ ਨਾ ਜਿਹੜਾ ਹੈ ਇਤਫਾਕ ਸਮਝ ਲੈਂਦੀਆਂ ਨੇ। ਔਰ ਇਹ ਯੋਗੀਆਂ ਦੇ ਨਾਥਾਂ ਦੇ ਦੱਸੇ ਹੋਏ ਰਾਜ਼, ਜ਼ਰਾ ਗੌਰ ਕਰਨਾ। ਹੁਣ ਇਨਸਾਨ ਜੋ ਹੈ ਉਹ ਆਮ ਅੱਖਾਂ ਜਿਹੜੀਆਂ ਵਾਲੇ ਹੈ ਉਹ ਇਤਫਾਕ ਸਮਝ ਲੈਂਦੇ ਨੇ, ਪਰ ਜੋ ਜਾਗਰੂਕ ਹੈ ਉਹ ਪਛਾਣ ਲੈਂਦੇ ਨੇ ਕਿ Mahadev ਜੀ ਦੀ, Bholenath ਜੀ ਦੀ ਛਾਇਆ ਉਸਦੇ ਜੀਵਨ ਤੇ ਜਿਹੜੀ ਹੈ ਪੈ ਚੁੱਕੀ ਹੈ। Mahadev ਜੀ, Bholenath ਜੀ, ਉਹਨਾਂ ਦੀ ਕਿਰਪਾ ਦਾ ਮਤਲਬ ਸਿਰਫ ਧਨ ਦੌਲਤ, ਸਫਲਤਾ ਜਾਂ ਬਾਹਰੀ ਸੁੱਖ ਨਹੀਂ ਹੈ ਬਾਬਾ ਜੀ। ਅਸਲੀ ਕਿਰਪਾ, ਅਸਲੀ ਰਹਿਮਤ ਅੰਦਰ ਦੀ ਸ਼ਾਂਤੀ ਹੈ। ਉਹ ਦਿਸ਼ਾ ਹੈ ਜੋ ਇਨਸਾਨ ਨੂੰ ਮੰਜ਼ਲਾਂ ਤੱਕ ਲੈ ਜਾਂਦੀ ਹੈ। ਉਹ ਜਾਗ੍ਰਿਤੀ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਜ਼ਰਾ ਗੌਰ ਕਰਨਾ, ਇਨਸਾਨ ਜਾਗਰੂਕ ਹੋ ਜਾਂਦਾ ਆਪਣੇ ਹਰ ਕਰਮ ਦੇ ਪ੍ਰਤੀ ਕਿ ਮੈਂ ਕੀ ਕਰ ਰਿਹਾ, ਕਿਉਂ ਕਰ ਰਿਹਾ, ਕਿਹਦੇ ਨਾਲ ਕਰ ਰਿਹਾ, ਅੱਗੇ ਇਹਦਾ ਕੀ ਅਸਰ ਹੋ ਸਕਦਾ ਹੈ। ਤੇ ਅੱਜ ਅਸੀਂ ਜਾਣਾਂਗੇ ਕਿ Mahadev ਦੀ ਕਿਰਪਾ ਦੇ 8 ਅਦਭੁਤ ਸੰਕੇਤ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਸ਼ਿਵ ਜੀ ਮਹਾਰਾਜ ਜੀ ਦੀ ਊਰਜਾ ਜਿਹੜੀ ਹੈ, ਐਨਰਜੀ ਜਿਹੜੀ ਹੈ ਤੁਹਾਡੇ ਜੀਵਨ ਵਿੱਚ ਸਰਗਰਮ ਹੋ ਚੁੱਕੀ ਹੈ। ਪਹਿਲਾ ਸੰਕੇਤ ਹੈ ਮਨ ਦਾ ਅਚਾਨਕ ਸ਼ਾਂਤ ਹੋ ਜਾਣਾ ਬਾਬਾ ਜੀ। ਜਦੋਂ ਦੇਵਾਂ ਦੇ ਦੇਵ Mahadev, ਕਾਲਾਂ ਦੇ ਕਾਲ Mahakal ਦੀ ਕਿਰਪਾ ਹੁੰਦੀ ਹੈ, ਤਾਂ ਇਨਸਾਨ ਦੇ ਅੰਦਰ ਬਿਨਾਂ ਕਿਸੇ ਬਾਹਰੀ ਕਾਰਨ ਦੇ ਇੱਕ ਗਹਿਰੀ ਸ਼ਾਂਤੀ ਉਤਰਨ ਲੱਗਦੀ ਹੈ। ਇਨਸਾਨ ਸ਼ਾਂਤ ਹੋ ਜਾਂਦਾ ਬਾਬਾ ਜੀ।
ਪਹਿਲਾਂ ਜੋ ਗੱਲਾਂ ਤੁਹਾਨੂੰ ਬੇਚੈਨ ਕਰਦੀਆਂ ਸਨ, ਉਹੀ ਹੁਣ ਮਾਮੂਲੀ ਲੱਗਣ ਲੱਗ ਪੈਂਦੀਆਂ। ਮਨ ਵਿੱਚ ਐਵੇਂ ਬਿਨਾਂ ਮਤਲਬ ਦਾ ਡਰ, ਚਿੰਤਾ ਜਾਂ ਭੱਜ ਦੌੜ ਜਿਹੜੀ ਹੈ, ਉਹ ਘੱਟ ਹੋਣ ਲੱਗਦੀ ਹੈ। ਐਦਾਂ ਲੱਗਦਾ ਹੈ ਕਿ ਜਿਵੇਂ ਅੰਦਰ ਕੋਈ ਕਹਿ ਰਿਹਾ ਹੋਵੇ, ਸਭ ਠੀਕ ਹੈ, ਸਭ ਠੀਕ ਹੈ, ਮੈਂ ਹਾਂ ਤੇਰੇ ਨਾਲ, ਸਭ ਠੀਕ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਇਹ ਸ਼ਾਂਤੀ ਕੋਈ ਸਧਾਰਨ ਭਾਵਨਾ ਨਹੀਂ ਹੈ। ਇਹ ਸ਼ਿਵ ਜੀ ਮਹਾਰਾਜ ਜੀ ਦੀ, ਉਹਨਾਂ ਮਸਤਾਂ ਦੀ ਮੌਜੂਦਗੀ ਦਾ ਪਹਿਲਾ ਸਪਰਸ਼ ਹੈ, ਕਿਉਂਕਿ ਸ਼ਿਵ ਜੀ ਮਹਾਰਾਜ ਆਪ ਬੜੇ ਸ਼ਾਂਤ ਸਰੂਪ ਨੇ ਬਾਬਾ ਜੀ। ਪ੍ਰਸੰਨਾਨਮ ਨੀਲਕੰਠਮ ਦਿਆਲਮ, ਹਮੇਸ਼ਾ ਪ੍ਰਸੰਨ ਰਹਿਣ ਵਾਲੇ। ਜਦੋਂ ਉਹਨਾਂ ਦੀ ਊਰਜਾ ਤੁਹਾਡੇ ਨਾਲ ਜੁੜਦੀ ਹੈ ਤਾਂ ਮਨ ਜਿਹੜਾ ਉਹ ਸਥਿਰ ਹੋਣ ਲੱਗਦਾ, ਸਟੇਬਲ ਹੋਣ ਲੱਗਦਾ ਹੈ। ਤੁਸੀਂ ਕਿਸੇ ਵੀ ਐਕਸ਼ਨ ਦਾ ਰਿਐਕਸ਼ਨ ਦੇਣ ਦੀ ਬਜਾਏ, ਪ੍ਰਤੀਕਿਰਿਆ ਕਰਨ ਦੀ ਬਜਾਏ ਉਸ ਨੂੰ ਸਮਝਣ ਲੱਗਦੇ ਹੋ। ਛੋਟੀਆਂ-ਛੋਟੀਆਂ ਗੱਲਾਂ ਤੇ ਉਥਲ-ਪੁਥਲ ਜਿਹੜਾ ਖਤਮ ਹੋਣ ਲੱਗਦਾ ਬਾਬਾ ਜੀ, ਰੋਲਾ ਖਤਮ ਹੋਣ ਲੱਗਦਾ, ਅੰਦਰ ਇੱਕ ਠਹਿਰਾਅ ਜਿਹਾ ਆ ਜਾਂਦਾ ਹੈ ਤੇ ਇਹੀ ਠਹਿਰਾਵ ਜਿਹੜਾ ਹੈ ਜ਼ਿੰਦਗੀ ਦੀ ਸਭ ਤੋਂ ਵੱਡੀ ਜਿਹੜੀ ਤਾਕਤ ਬਣ ਜਾਂਦਾ, ਜੋ ਫਕੀਰਾਂ ਫਰਮਾਇਆ, ਜੋ ਨਾਥਾਂ ਫਰਮਾਇਆ, ਜੋ ਯੋਗੀਆਂ, ਜੋ ਮਸਤਾਂ ਫਰਮਾਇਆ। ਜ਼ਰਾ ਗੌਰ ਕਰਨਾ, ਠਹਿਰਾਵ ਜ਼ਿੰਦਗੀ ਦਾ ਸਭ ਤੋਂ ਵੱਡੀ ਤਾਕਤ ਬਣ ਜਾਂਦਾ। ਦੂਜਾ ਸੰਕੇਤ ਹੈ, ਸੱਚ ਵੱਲ ਖਿੱਚ ਪੈਂਦੀ ਹੈ ਬਾਬਾ ਜੀ, ਹੱਕ ਵੱਲ ਖਿੱਚ ਪੈਂਦੀ ਹੈ। Mahadev ਜੀ ਦੀ ਕਿਰਪਾ ਮਿਲਣ ਤੇ ਇਨਸਾਨ ਜਿਹੜਾ ਉਹ ਝੂਠ, ਦਿਖਾਵੇ ਤੇ ਨਕਲੀ ਰਿਸ਼ਤਿਆਂ ਤੋਂ ਦੂਰ ਹੋਣ ਲੱਗਦਾ। ਤੁਹਾਨੂੰ ਅਚਾਨਕ ਸੱਚਾਈ ਪਸੰਦ ਆਉਣ ਲੱਗਦੀ ਹੈ। ਜ਼ਰਾ ਗੌਰ ਕਰਨਾ, ਭਾਵੇਂ ਉਹ ਕੌੜੀ ਕਿਉਂ ਨਾ ਹੋਵੇ। ਇਹੀ ਮਸਤਾਂ ਦੀ ਗੱਲ ਹੈ ਬਾਬਾ ਜੀ। ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਉਹਨਾਂ ਨੂੰ ਸੱਚਾਈ ਪਸੰਦ ਆਉਣ ਲੱਗਦੀ ਹੈ, ਸੱਚ ਪਸੰਦ ਆਉਣ ਲੱਗਦਾ, ਭਾਵੇਂ ਉਹ ਕੌੜੀ ਕਿਉਂ ਨਾ ਹੋਵੇ। ਜ਼ਿੰਦਗੀ ਵਿੱਚ ਸਪਸ਼ਟਤਾ ਆਉਣ ਲੱਗਦੀ ਹੈ। ਤੁਸੀਂ ਦੂਜਿਆਂ ਨੂੰ ਖੁਸ਼ ਕਰਨ ਦੀ ਬਜਾਏ ਇਹ ਸੋਚੋਗੇ ਕਿ ਯਾਰ ਮੈਂ ਸਹੀ ਕਰਾਂ। ਜ਼ਰਾ ਗੌਰ ਕਰਨਾ, ਇਨਸਾਨ ਕੀ ਕਰਦਾ? ਦੂਜਿਆਂ ਨੂੰ ਖੁਸ਼ ਕਰਨ 'ਚ ਸਾਰੀ ਜ਼ਿੰਦਗੀ ਲੰਘਾ ਦਿੰਦਾ, ਪਰ ਜਦੋਂ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ ਮਸਤਾਂ ਦੀ, Mahadev ਜੀ ਦੀ, Mahakal ਜੀ ਦੀ, ਤਾਂ ਫਿਰ ਇਨਸਾਨ ਜਿਹੜਾ ਦੂਜਿਆਂ ਨੂੰ ਖੁਸ਼ ਕਰਨ ਦੀ ਬਜਾਏ ਨਾ ਇਹ ਸੋਚਦਾ ਕਿ ਯਾਰ ਮੈਂ ਜੋ ਕਰਾਂ ਮੈਂ ਸਹੀ ਕਰਾਂ, ਸਹੀ ਕਰਨ ਦੀ ਸੋਚਣ ਲੱਗਦਾ। ਇਹ ਤਬਦੀਲੀ ਦੱਸਦੀ ਹੈ ਕਿ ਸ਼ਿਵ ਜੀ ਮਹਾਰਾਜ ਤੁਹਾਡੀ ਚੇਤਨਾ ਨੂੰ, ਤੁਹਾਡੇ ਅੰਦਰ ਜੋ ਚੇਤਨਾ ਹੈ ਉਸ ਨੂੰ ਸ਼ੁੱਧ ਕਰ ਰਹੇ ਨੇ। ਹੁਣ ਇਹ ਅਸ਼ੁੱਧੀ ਵਾਲੇ ਪਾਸੇ ਨਹੀਂ ਜਾ ਸਕਦੀ, ਇਹ ਸ਼ੁੱਧ ਹੀ ਰਹੇਗੀ, ਕਿਉਂਕਿ ਸ਼ਿਵ ਜੀ ਮਹਾਰਾਜ ਦਾ ਜਿਹੜਾ ਰਾਹ ਹੈ ਉਹ ਹਮੇਸ਼ਾ ਸੱਚ ਤੇ ਸਰਲਤਾ ਦਾ ਮਾਰਗ ਹੈ ਬਾਬਾ ਜੀ। ਤੁਸੀਂ ਦਿਖਾਵੇ ਦੀ ਦੁਨੀਆ ਤੋਂ ਹਟ ਕੇ ਅਸਲੀਅਤ ਨੂੰ ਸਵੀਕਾਰ ਕਰਨ ਲੱਗਦੇ ਹੋ, ਸੱਚ ਤੇ ਪਹਿਰਾ ਦੇਣ ਲੱਗਦੇ ਹੋ। ਹੁਣ ਤੁਸੀਂ ਮਖੌਟੇ ਨਹੀਂ ਪਹਿਨਣਾ ਚਾਹੁੰਦੇ। ਇਹ ਜਿਹੜਾ ਸਾਹਸ ਹੈ ਇਹ ਅੰਦਰ ਤੋਂ ਆਉਂਦਾ ਹੈ ਤੇ ਇਹੀ ਸ਼ਿਵ ਜੀ ਮਹਾਰਾਜ ਜੀ ਦੀ ਊਰਜਾ ਦਾ ਪ੍ਰਭਾਵ ਹੈ ਬਾਬਾ ਜੀ, ਇਹ ਯੋਗੀ ਲੋਕ ਫਰਮਾਉਂਦੇ ਨੇ। ਤੀਜਾ ਸੰਕੇਤ ਹੈ, ਇਕੱਲੇ ਰਹਿਣ ਵਿੱਚ ਆਨੰਦ ਹੈ।
ਇਕਾਂਤ ਹੀ ਸੁਖ ਪਾਇਓ। ਪਹਿਲਾਂ ਜਿੱਥੇ ਇਕੱਲਾਪਨ ਡਰਾਉਂਦਾ ਸੀ, ਉੱਥੇ ਹੁਣ ਇਕਾਂਤ ਸੁੱਖ ਦੇਣ ਲੱਗਦਾ ਹੈ। ਜ਼ਰਾ ਗੌਰ ਕਰਨਾ, ਤੁਸੀਂ ਆਪਣੇ ਆਪ ਨਾਲ ਸਮਾਂ ਬਿਤਾਉਣਾ ਪਸੰਦ ਕਰਨ ਲੱਗਦੇ ਹੋ। ਇਹ ਭੱਜਣਾ ਨਹੀਂ ਹੈ, ਬਲਕਿ ਅੰਦਰ ਦੀ ਯਾਤਰਾ ਦੀ ਸ਼ੁਰੂਆਤ ਹੈ। ਇਹੀ ਅਸਲੀਅਤ ਹੈ। ਇਹੀ ਮਸਤਾਂ ਫਕੀਰਾਂ ਗੁਰੂ ਰਹਿਬਰਾਂ ਫਰਮਾਇਆ ਕਿ ਜਦੋਂ ਇਨਸਾਨ ਆਪਣੇ ਅੰਦਰ ਦੀ ਯਾਤਰਾ ਸ਼ੁਰੂ ਕਰ ਦਿੰਦਾ ਨਾ, ਤਾਂ ਬਾਬਾ ਜੀ ਉਹਨੂੰ ਫਿਰ ਐਵੇਂ ਭੱਜਣਾ ਪਸੰਦ ਨਹੀਂ ਰਹਿੰਦਾ, ਉਹਨੂੰ ਲੋਕਾਂ ਦੇ ਰੋਲੇ ਰੱਪੇ ਪਸੰਦ ਨਹੀਂ, ਉਹ ਇਕਾਂਤ 'ਚ ਸਮਾਂ ਬਿਤਾਉਣਾ ਸ਼ੁਰੂ ਕਰਦਾ। Mahadev ਜੀ ਮਹਾਰਾਜ ਆਪ ਯੋਗੀ ਨੇ, ਇਕਾਂਤ ਦੇ ਸੁਆਮੀ ਨੇ ਬਾਬਾ ਜੀ, ਬਾਦਸ਼ਾਹ ਨੇ ਇਕਾਂਤ ਦੇ। ਜਦੋਂ ਉਹਨਾਂ ਦੀ ਕਿਰਪਾ ਹੁੰਦੀ ਹੈ ਤਾਂ ਇਨਸਾਨ ਆਪਣੇ ਅੰਦਰ ਉਤਰਨ ਲੱਗਦਾ ਹੈ। ਉਸ ਨੂੰ ਭੀੜ ਨਾਲੋਂ ਵੱਧ ਆਪਣੀ ਰੂਹ ਦੀ ਆਵਾਜ਼ ਸੁਣਨਾ ਚੰਗਾ ਲੱਗਣ ਲੱਗਦਾ ਹੈ। ਇਸ ਇਕਾਂਤ ਵਿੱਚ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਔਰ ਇਹ ਆਪਣੀ ਰੂਹ ਦੀ ਆਵਾਜ਼ ਸੁਣਨਾ ਕਾਮਯਾਬੀ ਵੱਲ ਜਾਣ ਦਾ ਪਹਿਲਾ ਬਾਬਾ ਜੀ ਜਿਹੜਾ ਹੈ ਪੌੜੀ ਹੈ। ਇਹ ਗੱਲ ਯਾਦ ਰੱਖਣਾ, ਪਹਿਲੀ ਪੌੜੀ ਹੈ। ਇਸ ਲਈ ਆਪਣੇ ਆਪ ਨੂੰ ਸਮਝਦੇ ਹੋ ਇਹ ਇਕਾਂਤ ਵਿੱਚ, ਆਪਣੇ ਡਰ, ਇੱਛਾਵਾਂ ਤੇ ਅਸਲੀ ਸਰੂਪ ਨੂੰ ਪਛਾਣਦੇ ਹੋ। ਹੌਲੀ ਹੌਲੀ ਇਕੱਲਾਪਨ ਬੋਝ ਨਹੀਂ, ਇੱਕ ਤਾਕਤ ਬਣ ਜਾਂਦਾ ਹੈ। ਚੌਥਾ ਸੰਕੇਤ ਹੈ ਜਿਸ ਤੇ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ ਸਾਈਆਂ ਗੁਰੂ ਰਹਿਬਰਾਂ ਪੀਰਾਂ ਫਕੀਰਾਂ ਦੀ, ਮਸਤ ਮਦਾਰੀ ਡਮਰੂ ਵਾਲੀ ਸਰਕਾਰ Mahadev ਜੀ ਦੀ, ਉਹ ਬਾਬਾ ਜੀ ਬੁਰੀਆਂ ਆਦਤਾਂ ਤੋਂ ਦੂਰ ਹੋਣ ਲੱਗ ਪੈਂਦਾ। Mahadev ਜੀ ਦੀ ਕਿਰਪਾ ਮਿਲਣ ਤੇ ਇਨਸਾਨ ਹੌਲੀ ਹੌਲੀ ਉਹਨਾਂ ਆਦਤਾਂ ਤੋਂ ਦੂਰ ਹੋਣ ਲੱਗਦਾ ਹੈ ਜੋ ਉਸ ਨੂੰ ਕਮਜ਼ੋਰ ਬਣਾ ਰਹੀਆਂ ਸਨ। ਉਹ ਕਿਹੜੀਆਂ ਆਦਤਾਂ ਜੋ ਇਨਸਾਨ ਨੂੰ ਕਮਜ਼ੋਰ ਬਣਾਉਂਦੀਆਂ? ਉਹ ਹੈ ਨਸ਼ਾ, ਗੁੱਸਾ, ਲਾਲਚ, ਜ਼ਰਾ ਗੌਰ ਕਰਨਾ, ਅੱਤ ਦੀਆਂ ਇੱਛਾਵਾਂ, ਇਹ ਸਭ ਆਪਣੇ ਆਪ ਘੱਟ ਹੋਣ ਲੱਗਦੀਆਂ ਨੇ। ਕੋਈ ਜ਼ਬਰਦਸਤੀ ਨਹੀਂ, ਅੰਦਰੋਂ ਇੱਛਾ ਹੀ ਬਦਲ ਜਾਂਦੀ ਹੈ ਬਾਬਾ ਜੀ। ਇਹ ਸੰਕੇਤ ਹੈ ਕਿ ਸ਼ਿਵ ਜੀ ਮਹਾਰਾਜ ਜੀ ਦੀ ਜਿਹੜੀ ਹੈ ਸ਼ਿਵ ਜੋ ਨੇ, ਉਹ ਤੁਹਾਡੀ ਊਰਜਾ ਨੂੰ ਸ਼ੁੱਧ ਕਰ ਰਹੇ ਨੇ, ਤੁਹਾਡੀ ਐਨਰਜੀ ਨੂੰ ਹੁਣ ਸ਼ੁੱਧ ਕਰ ਰਹੇ ਨੇ। ਜਦੋਂ ਆਤਮਾ ਮਜ਼ਬੂਤ ਹੁੰਦੀ ਹੈ ਤਾਂ ਕਮਜ਼ੋਰੀਆਂ ਆਪੇ ਛੁੱਟਣ ਲੱਗਦੀਆਂ ਨੇ, ਬਸ ਉਹ ਆਤਮਾ ਨੂੰ ਹੀ ਮਜ਼ਬੂਤ ਕਰਦੇ ਆ ਬਾਬਾ ਜੀ। ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡਾ ਕੰਟਰੋਲ ਵੱਧ ਰਿਹਾ ਹੈ ਤੇ ਪ੍ਰਤੀਕਿਰਿਆਵਾਂ ਯਾਨੀ ਐਕਸ਼ਨ ਦਾ ਰਿਐਕਸ਼ਨ ਜਿਹੜਾ ਉਹ ਘੱਟ ਹੋ ਰਿਹਾ ਹੁਣ। ਉਹ ਜਿੱਦਾਂ ਸਾਈਂ ਜੀ ਕਹਿੰਦੇ, ਜਾ ਉਹ ਰਾਈਆ ਤੁਰਿਆ ਜਾ, ਸਾ ਜ਼ੋਰ ਵਿਖਾ ਕੇ ਕੀ ਲੈਣਾ ਸੀ, ਆਪਣਾ ਯਾਰ ਮਨਾਉਣਾ ਸੀ, ਤੈਨੂੰ ਮਨਾ ਕੇ ਕੀ ਲੈਣਾ। ਫਿਰ ਇਨਸਾਨ ਲੋਕਾਂ ਦੀਆਂ ਗੱਲਾਂ 'ਤੇ ਬਹੁਤਾ ਨਹੀਂ ਧਿਆਨ ਦਿੰਦਾ, ਉਹ ਆਪਣੇ ਆਪ ਦੇ ਵਿੱਚ ਮਸਤ ਰਹਿਣਾ ਸ਼ੁਰੂ ਕਰ ਦਿੰਦਾ।
ਜੀਵਨ ਤੇ ਜ਼ਿੰਦਗੀ ਤੇ ਫੜ ਜਿਹੜੀ ਹੈ ਉਹ ਮਜ਼ਬੂਤ ਹੋ ਰਹੀ ਹੁੰਦੀ ਹੈ। ਤੇ ਇਹੀ ਅੰਦਰੂਨੀ ਜਿੱਤ ਹੈ, ਇਹੀ ਅਸਲ ਜਿੱਤ ਹੈ ਬਾਬਾ ਜੀ। ਪੰਜਵਾਂ ਸੰਕੇਤ ਹੈ, ਮੁਸ਼ਕਲਾਂ ਵਿੱਚ ਵੀ ਭਰੋਸਾ ਬਣਿਆ ਰਹਿੰਦਾ ਬਾਬਾ ਜੀ। ਫਿਰ ਜਦੋਂ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ ਤਾਂ ਔਖਾ ਸਮਾਂ ਵੀ ਤੁਹਾਨੂੰ ਤੋੜ ਨਹੀਂ ਸਕਦਾ ਬਾਬਾ ਜੀ। ਸਾਈਆਂ ਦੀ ਕਿਰਪਾ ਹੋ ਜਾਂਦੀ ਹੈ ਜਦੋਂ, ਮਸਤ ਮਦਾਰੀ ਡਮਰੂ ਵਾਲੀ ਸਰਕਾਰ ਦੀ ਕਿਰਪਾ ਹੋ ਜਾਂਦੀ ਹੈ, ਤਾਂ ਜਿੰਨਾ ਮਰਜ਼ੀ ਔਖਾ ਵੇਲਾ ਆਵੇ ਤੁਹਾਨੂੰ ਉਹ ਤੋੜ ਨਹੀਂ ਸਕਦਾ। ਸਮੱਸਿਆਵਾਂ ਆਉਂਦੀਆਂ ਨੇ, ਪਰ ਅੰਦਰ ਇੱਕ ਅਨੋਖਾ ਜਿਹਾ ਵਿਸ਼ਵਾਸ ਬਣਿਆ ਰਹਿੰਦਾ ਕਿ ਕੁਝ ਚੰਗਾ ਹੀ ਹੋਵੇਗਾ ਭਾਈ, ਕਿਉਂਕਿ ਜਿਹਦੇ ਲੜ ਲੱਗੇ ਆ, ਜਿਹਨੇ ਬਾਂਹ ਫੜੀ ਆ, ਛੱਡਦਾ ਨਹੀਂ। ਡਰ ਘੱਟ ਹੋ ਜਾਂਦਾ ਹੈ ਤੇ ਸਬਰ ਵੱਧਦਾ ਜਾਂਦਾ ਹੈ। ਇਹ ਭਰੋਸਾ ਤੁਹਾਡਾ ਨਹੀਂ ਹੈ, ਇਹ ਉਸ ਸੋਹਣੇ ਮਾਲਕ ਦੀ ਊਰਜਾ ਦਾ ਸਹਾਰਾ ਹੈ, ਸ਼ਿਵ ਜੀ ਮਹਾਰਾਜ ਦੀ ਕਿਰਪਾ ਦਾ ਸਹਾਰਾ ਹੈ, ਉਹ ਸੋਹਣੇ ਸਾਈਆਂ ਦੀ ਕਿਰਪਾ ਦਾ ਸਹਾਰਾ ਹੈ ਬਾਬਾ ਜੀ। ਜਿਵੇਂ ਕੋਈ ਅਦ੍ਰਿਸ਼ ਸ਼ਕਤੀ ਕਹਿ ਰਹੀ ਹੋਵੇ, ਚੱਲਦੇ ਰਹਿ, ਚੱਲਦੇ ਰਹਿ, ਮੈਂ ਤੇਰੇ ਨਾਲ ਆ। ਤੁਸੀਂ ਡਿੱਗਦੇ ਹੋ ਪਰ ਤੁਸੀਂ ਟੁੱਟਦੇ ਨਹੀਂ। ਹਰ ਚੁਣੌਤੀ ਜਿਹੜੀ ਹੈ, ਕੋਈ ਵੀ ਕਸ਼ਟ ਜਿਹੜਾ ਤੁਹਾਡੀ ਜ਼ਿੰਦਗੀ 'ਚ ਆਉਂਦਾ, ਉਹ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ ਬਾਬਾ ਜੀ, ਜਦੋਂ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ। ਇਹ ਭਰੋਸਾ ਹੀ ਜ਼ਿੰਦਗੀ ਦੀ ਦਿਸ਼ਾ ਬਦਲ ਦਿੰਦਾ ਹੈ। ਇਹ ਭਰੋਸਾ ਜੋ ਹੈ ਜ਼ਿੰਦਗੀ ਦੀ ਦਿਸ਼ਾ ਬਦਲ ਦਿੰਦਾ ਹੈ। ਸਾਈਂ ਜੀ ਕਹਿੰਦੇ ਹੁੰਦੇ ਸਨ, ਕਿਆ ਦੀਵਾਰੇਂ ਬੋਲਤੀ ਹੈਂ? ਉਹ ਕਹਿੰਦੇ ਜੀ ਨਹੀਂ, ਦੀਵਾਰਾਂ ਨਹੀਂ ਬੋਲਦੀਆਂ, ਯਕੀਨ ਬੋਲਦਾ। ਬਸ ਇਹ ਭਰੋਸਾ ਜਿਹੜਾ ਅਟਲ ਹੋ ਜਾਂਦਾ, ਫਿਰ ਇਹੀ ਜ਼ਿੰਦਗੀ ਦੀ ਦਿਸ਼ਾ ਨੂੰ ਬਦਲ ਦਿੰਦਾ। ਛੇਵਾਂ ਸੰਕੇਤ ਹੈ, ਸਹੀ ਲੋਕਾਂ ਤੇ ਮੌਕਿਆਂ ਦਾ ਮਿਲਣਾ ਸ਼ੁਰੂ ਹੋ ਜਾਂਦਾ। ਫਿਰ ਇਨਸਾਨ ਜ਼ਿੰਦਗੀ ਦੇ ਵਿੱਚ ਬੜੇ ਲੋਕਾਂ ਨੂੰ ਮਿਲਦਾ ਹੈ, ਪਰ ਉਹ ਜ਼ਰੂਰੀ ਨਹੀਂ ਸਹੀ ਹੋਣ। ਪਰ ਜਦੋਂ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ ਤਾਂ ਬੜੇ ਬੜੇ ਸਹੀ ਲੋਕ ਜ਼ਿੰਦਗੀ 'ਚ ਆਉਣਾ ਸ਼ੁਰੂ ਹੋ ਜਾਂਦੇ ਆ, ਤੁਹਾਨੂੰ ਮੌਕੇ ਮਿਲਣਾ ਸ਼ੁਰੂ ਹੋ ਜਾਂਦੇ ਆ। ਅਚਾਨਕ ਬਾਬਾ ਜੀ ਜ਼ਿੰਦਗੀ ਵਿੱਚ ਇਹੋ ਜਿਹੇ ਲੋਕ ਆਉਣ ਲੱਗਦੇ ਨੇ ਜੋ ਤੁਹਾਨੂੰ ਉੱਪਰ ਚੁੱਕਦੇ ਨੇ। ਜ਼ਰਾ ਗੌਰ ਕਰਨਾ, ਗਲਤ ਸੰਗਤ ਜਿਹੜੀ ਹੈ ਛੁੱਟਣ ਲੱਗਦੀ ਹੈ ਤੇ ਸਹੀ ਮਾਰਗ ਦਰਸ਼ਨ ਮਿਲਣ ਲੱਗਦਾ ਹੈ। ਮੌਕੇ ਵੀ ਉੱਥੇ ਖੁੱਲ੍ਹਦੇ ਨੇ ਜਿੱਥੇ ਤੁਸੀਂ ਸੋਚਿਆ ਵੀ ਨਹੀਂ ਸੀ ਬਾਬਾ ਜੀ। ਜ਼ਰਾ ਗੌਰ ਕਰਨਾ, ਉਹ ਰਹਿਮਤ ਉੱਥੇ ਹੋਣ ਲੱਗਦੀ ਜਿੱਥੇ ਕਦੇ ਤੁਹਾਡੀ ਸੋਚ ਵੀ ਨਹੀਂ ਪਹੁੰਚ ਸਕਦੀ। ਔਰ ਇਹ ਇਤਫਾਕ ਨਹੀਂ ਹੈ, ਇਹ ਸ਼ਿਵ ਜੀ ਮਹਾਰਾਜ ਦੀਆਂ ਯੋਜਨਾਵਾਂ ਨੇ ਬਾਬਾ ਜੀ। ਜਦੋਂ ਕਿਰਪਾ ਹੁੰਦੀ ਹੈ ਤਾਂ ਰਸਤੇ ਆਪੇ ਬਣਦੇ ਜਾਂਦੇ ਨੇ। ਤੁਸੀਂ ਸਹੀ ਸਮੇਂ ਤੇ ਸਹੀ ਥਾਂ ਤੇ ਆਪਣੇ ਆਪ ਪਹੁੰਚਣ ਲੱਗਦੇ ਹੋ। ਜ਼ਿੰਦਗੀ ਹੌਲੀ ਹੌਲੀ ਜਿਹੜੀ ਹੈ ਉਹ ਵਿਵਸਥਿਤ ਹੋਣ ਲੱਗਦੀ ਹੈ। ਸੱਤਵਾਂ ਸੰਕੇਤ ਹੈ ਕਰੁਣਾ ਤੇ ਸੰਵੇਦਨਸ਼ੀਲਤਾ ਵਧਣਾ। ਤੁਸੀਂ ਦੂਜਿਆਂ ਦਾ ਦਰਦ ਮਹਿਸੂਸ ਕਰਨ ਲੱਗਦੇ ਹੋ। ਜ਼ਰਾ ਗੌਰ ਕਰਨਾ, ਖਵਾਜਾ ਗਰੀਬ ਨਵਾਜ਼ ਸਾਹਿਬ ਜੋ ਅਜਮੇਰ ਵਾਲੀ ਸਰਕਾਰ, ਉਹ ਕਹਿੰਦੇ ਜਦੋਂ ਤੁਸੀਂ ਲੋਕਾਂ ਦੇ ਦਰਦ ਨੂੰ ਸਮਝਣਾ ਸ਼ੁਰੂ ਕਰ ਦਿੱਤਾ, ਫਿਰ ਤੁਹਾਨੂੰ ਤੁਹਾਡੇ ਦਰਦਾਂ ਦਾ ਜਿਹੜਾ ਹੈ ਉਹ ਕਦੇ ਦਰਦ ਹੋਣਾ ਹੀ ਨਹੀਂ। ਜਦੋਂ ਤੁਸੀਂ ਲੋਕਾਂ ਦੇ ਦਰਦ ਨੂੰ ਸੁਣਨਾ ਸ਼ੁਰੂ ਕਰ ਦਿੱਤਾ, ਸਮਝਣਾ ਸ਼ੁਰੂ ਕਰ ਦਿੱਤਾ, ਫਿਰ ਰੱਬ ਤੁਹਾਨੂੰ ਨਹੀਂ ਦਰਦ ਹੋਣ ਦਿੰਦਾ। ਜ਼ਰਾ ਗੌਰ ਕਰਨਾ।
ਦੂਜਿਆਂ ਦਾ ਦਰਦ ਮਹਿਸੂਸ ਕਰਨ ਲੱਗਦਾ ਇਨਸਾਨ ਜਦੋਂ ਇਹ Mahakal ਦੀ, Mahadev ਦੀ ਕਿਰਪਾ ਹੁੰਦੀ ਹੈ, ਸਾਈਆਂ ਦੀ, ਮਸਤਾਂ ਦੀ ਕਿਰਪਾ ਹੁੰਦੀ ਹੈ। ਗੁੱਸੇ ਦੀ ਜਗ੍ਹਾ ਸਮਝ ਆਉਣ ਲੱਗਦੀ ਹੈ, ਮਦਦ ਕਰਨ ਦੀ ਭਾਵਨਾ ਜਾਗਦੀ ਹੈ ਤੁਹਾਡੇ ਅੰਦਰ, ਦਿਲ ਨਰਮ ਹੁੰਦਾ ਜਾਂਦਾ ਹੈ। ਤਾਂ ਹੀ ਤਾਂ ਇਹਨਾਂ ਸੰਤਾਂ, ਪੀਰਾਂ, ਫਕੀਰਾਂ ਦੇ ਦਿਲ ਬਾਬਾ ਜੀ ਨਰਮ ਹੁੰਦੇ ਆ, ਦਿਲ ਨਰਮ ਹੁੰਦੇ ਆ, ਕਿਸੇ ਦਾ ਰੋਣਾ ਦੇਖ ਨਹੀਂ ਸਕਦੇ, ਭਲਾਈ ਵਾਲੇ ਪਾਸੇ ਚੱਲਦੇ। ਕਾਮਲ ਮੁਰਸ਼ਿਦਾਂ ਦੀ ਗੱਲ ਹੋ ਰਹੀ ਹੈ ਇੱਥੇ, ਇਹ ਗੱਲ ਯਾਦ ਰੱਖਣਾ। ਉਹ ਮਦਦ ਕਰਨ ਦੀ ਭਾਵਨਾ ਜਾਗਦੀ ਹੈ, ਦਿਲ ਨਰਮ ਹੁੰਦਾ ਹੈ, ਪਰ ਕਮਜ਼ੋਰ ਨਹੀਂ ਬਲਕਿ ਜਾਗਰੂਕ ਹੋ ਜਾਂਦਾ ਹੈ। ਇਹ ਸ਼ਿਵ ਜੀ ਮਹਾਰਾਜ ਜੀ ਦੀ ਕਰੁਣਾਮਈ ਸਰੂਪ ਦਾ ਪ੍ਰਭਾਵ ਹੈ। ਜਦੋਂ ਉਹਨਾਂ ਦੀ ਕਿਰਪਾ ਹੁੰਦੀ ਹੈ ਤਾਂ ਹਿਰਦਾ ਇੰਨਾ ਵਿਸ਼ਾਲ ਹੋਣ ਲੱਗਦਾ ਹੈ, ਦਿਲ ਇੰਨਾ ਵੱਡਾ ਹੋਣ ਲੱਗਦਾ ਹੈ, ਤੁਸੀਂ ਨਿਆਂ ਕਰਨ ਤੋਂ ਪਹਿਲਾਂ ਸਮਝਣ ਲੱਗਦੇ ਹੋ। ਇਹੀ ਕਰੁਣਾ ਜੋ ਹੈ ਤੁਹਾਡੇ ਸੰਬੰਧਾਂ ਨੂੰ ਜਿਹੜਾ ਹੈ ਉਹ ਗਹਿਰਾ ਕਰਦੀ ਹੈ। ਫਿਰ ਅੱਠਵਾਂ ਸੰਕੇਤ ਹੈ ਅਧਿਆਤਮ ਬਾਬਾ ਜੀ, ਅਧਿਆਤਮ ਵੱਲ ਝੁਕਾਵ, ਕੁਦਰਤੀ ਝੁਕਾਵ, ਇਲਾਹੀ ਰੰਗ ਵੱਲ ਕੁਦਰਤੀ ਝੁਕਾਵ ਹੋਣ ਲੱਗ ਪੈਂਦਾ। ਸਭ ਤੋਂ ਵੱਡਾ ਸੰਕੇਤ ਤੁਹਾਡਾ ਮਨ ਆਪੇ ਹੀ ਧਿਆਨ, ਮੰਤਰ ਜਾਂ ਈਸ਼ਵਰ ਚਿੰਤਨ ਵੱਲ ਜਾਣ ਲੱਗਦਾ ਹੈ। ਤੁਸੀਂ ਰੱਬ ਰੱਬ ਕਰਨ ਲੱਗ ਪੈਂਦੇ ਹੋ, ਤੁਹਾਡਾ ਧਿਆਨ ਹਰ ਵੇਲੇ ਰੱਬ ਵੱਲ ਹੋ ਜਾਂਦਾ ਹੈ। ਕੋਈ ਮਜਬੂਰੀ ਨਹੀਂ ਹੁੰਦੀ, ਬਸ ਅੰਦਰੋਂ ਖਿੱਚ ਹੁੰਦੀ ਹੈ। ਤੁਸੀਂ ਜ਼ਿੰਦਗੀ ਦੇ ਗਹਿਰੇ ਅਰਥ ਸਮਝਣ ਲੱਗਦੇ ਹੋ, ਸਵਾਲ ਬਦਲ ਜਾਂਦੇ ਨੇ। ਮੈਨੂੰ ਕੀ ਮਿਲਿਆ ਦੀ ਜਗ੍ਹਾ ਮੈਂ ਕੌਣ ਹਾਂ, ਇੱਥੇ ਪਹੁੰਚ ਜਾਂਦਾ ਸਵਾਲ ਬਾਬਾ ਜੀ। ਪਹਿਲਾਂ ਇਨਸਾਨ ਹੈ ਮੈਨੂੰ ਕੀ ਮਿਲਿਆ, ਫਿਰ ਜਦੋਂ ਉਹਨਾਂ ਦੀ ਕਿਰਪਾ ਹੁੰਦੀ ਫਿਰ ਇਹ ਸਵਾਲ ਉੱਠਣਾ ਸ਼ੁਰੂ ਹੋ ਜਾਂਦਾ ਕਿ ਭਾਈ ਮੈਂ ਕੌਣ ਹਾਂ। ਇਹੀ ਅਸਲੀ ਜਾਗਰਣ ਹੈ ਤੇ ਇਹੀ Mahadev ਜੀ ਦੀ ਸਭ ਤੋਂ ਸਰਵੋੱਤਮ ਜਿਹੜੀ ਇਹ ਕਿਰਪਾ ਹੈ, ਸਭ ਤੋਂ ਸਰਵੋੱਚ ਰਹਿਮਤ ਹੈ ਬਾਬਾ ਜੀ। ਤੁਸੀਂ ਬਾਹਰੀ ਪ੍ਰਾਪਤੀਆਂ ਤੋਂ ਅੱਗੇ ਵੱਧ ਕੇ ਇਲਾਹੀ ਸੰਤੁਲਨ ਵੱਲ, ਆਤਮਿਕ ਸੰਤੁਲਨ ਲੱਭਣ ਲੱਗਦੇ ਹੋ। ਸੋ ਬਾਬਾ ਜੀ Mahadev ਜੀ ਦੀ ਕਿਰਪਾ ਚਮਤਕਾਰ ਨਾਲੋਂ ਵੱਧ ਤਬਦੀਲੀ ਦੇ ਰੂਪ ਵਿੱਚ ਆਉਂਦੀ ਹੈ। ਜਦੋਂ ਇਹ ਸੰਕੇਤ ਦਿਖਣ ਤਾਂ ਫਿਰ ਸਮਝ ਲਓ ਕਿ ਸ਼ਿਵ ਜੀ ਮਹਾਰਾਜ ਜੋ ਹੈ ਤੁਹਾਨੂੰ ਆਪਣੇ ਕਰੀਬ ਬੁਲਾ ਰਹੇ ਹੈ, ਉਹ ਸੋਹਣੇ ਸਾਈਂ ਤੁਹਾਨੂੰ ਆਪਣੇ ਕਰੀਬ ਬੁਲਾ ਰਹੇ ਹੈ। ਇਹਨਾਂ ਮਸਤਾਂ ਦੀ ਰਹਿਮਤ ਜੋ ਹੈ ਤੁਹਾਨੂੰ ਛੂਹਣਾ ਚਾਹੁੰਦੀ ਹੈ। ਉਹਨਾਂ ਦੀ ਕਿਰਪਾ ਪਾਉਣ ਦਾ ਸਭ ਤੋਂ ਸਰਲ ਮਾਰਗ ਹੈ ਸੱਚਾ ਮਨ, ਸ਼ਾਂਤ ਕਰਮ, ਨੇਕ ਕਰਮ ਤੇ ਨਿਰੰਤਰ ਜਾਗਰੂਕਤਾ ਬਾਬਾ ਜੀ। ਜਦੋਂ ਤੁਸੀਂ ਅੰਦਰ ਸ਼ਿਵ ਜੀ ਮਹਾਰਾਜ ਜੀ ਨੂੰ ਮਹਿਸੂਸ ਕਰਨ ਲੱਗਦੇ ਹੋ ਜਾਂ ਆਪਣੇ ਸਾਈਆਂ ਨੂੰ ਮਹਿਸੂਸ ਕਰਨ ਲੱਗਦੇ ਹੋ, ਤਾਂ ਜ਼ਿੰਦਗੀ ਸਿਰਫ ਜੀ ਨਹੀਂ ਜਾਂਦੀ, ਲੰਘੀ ਨਹੀਂ ਜਾਂਦੀ। ਫਿਰ ਤੁਸੀਂ ਜ਼ਿੰਦਗੀ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹੋ। ਤੁਹਾਨੂੰ ਜ਼ਿੰਦਗੀ ਸਮਝ ਆਉਣ ਲੱਗਦੀ ਹੈ ਵੀ ਜ਼ਿੰਦਗੀ ਹੈ ਕੀ ਹੈ ਬਾਬਾ ਜੀ। कभी मैं कहता था कि मुझे क्या मिला, जब से तेरी कृपा हुई है साईं, जब से तेरी कृपा हुई है मेरे Mahakal, अब मेरा ये सवाल है कि मैं कौन हूँ, और मुझे यकीन है तुझ पे कि तुम इतनी रहमत तो करोगे कि मुझे बता दोगे कि मैं कौन हूँ। अब मुझको भी हो दीदार मेरा, कुछ ऐसी नज़र कर दे। हर साह में ले लूँ नाम तेरा, कुछ ऐसी नज़र कर दे। तेरे करम से यूं चलती जाए ज़िंदगी मेरी, तूफान आए चले जाएं, मुझे तेरी Bhakti में सब बेखबर कर दे। ਜੈ ਸ਼੍ਰੀ Mahakal, ਜੈ ਸਾਈਂ ਜੀ ਦੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਕਰਪੂਰ ਗੌਰਮ ਕਰੁਣਾਵਤਾਰਮ ਸੰਸਾਰ ਸਾਰਮ ਭੁਜਗੇਂਦਰਹਾਰਮ ਸਦਾ ਵਸੰਤਮ ਹਿਰਦਿਆਰਵਿੰਦੇ ਭਵਮ ਭਵਾਨੀ ਸਹਿਤਮ ਨਮਾਮੀ। HarHarMahadev, ਨਮः ਪਾਰਵਤੀ ਪਤੇ, ਹਰ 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 Mahadev. ਜੈ ਸਾਈਂ ਜੀ ਦੀ।